ਨਾਲ ਤਾਂ ਆਪਾਂ ਲਿਆਏ।
ਹਾਂ।
ਇੱਥੇ ਨਾ ਬਹਿ ਜੀ ਆਪਾਂ ਮੋਟਰ ਤੇ ਆਪਣੀ ਤੇ।
ਇੱਥੇ ਬਹਿ ਮੋਟਰ ਤੇ।
ਹਾਂ ਹਾਂ।
ਆ ਜਾ ਮੋਟਰ ਇੱਥੇ ਬਹਿ ਜਾ। ਨਸ਼ਾ ਉਤਰੂ ਸਾਰਾ।
ਹਾਂ ਹਾਂ।
ਹੁਣ ਸਹੀ ਸੈੱਟ ਹੈ।
ਠੀਕ ਆ, ਜਲਦੀ ਕਰ।
ਬਸ।
ਬਸ।
ਹਾਂ, ਥੋੜੀ ਰੱਖ ਲਾ, ਬਾਅਦ ਚ ਵੀ ਕੰਮ ਆਊ।
ਚੱਕਰ ਤਾਂ ਆਈ ਜਾਂਦੇ ਹਾਲੇ ਤੱਕ।
ਉਹ ਜ਼ਿਆਦੇ ਡੋਰ ਹੋ ਜੂ।
ਕੁਛ ਨਹੀਂ ਹੁੰਦਾ।
ਕੀ ਹੋ ਗਿਆ?
ਤਾਂ ਚਲੀਏ।
ਚਲੀਏ।
ਚੰਗਾ।
ਪਹੁੰਚ ਗਈ? ਹਾਂ, ਛੱਡਾਂ ਮੈਂ। ਚੱਲ ਠੀਕ ਆ, ਪਹੁੰਚ ਜੀ।
ਗਰਮੀ ਬਹੁਤ ਆ। ਆਦਾ ਸਾਡੇ ਵਾਲਾ ਪਿਆ ਗਾ। ਉਹ ਸਾਡੇ ਲੈ, ਉਹ ਸਾਡੇ ਲੈ।
ਹਾਂ।
ਕੀ ਖਾਧਾ ਤੇਰਾ?
ਕੁਛ ਨਹੀਂ।
ਇੱਥੇ ਲਿਟਿਆ ਪਿਆ ਹੈਂ?
ਪਤਾ ਨਹੀਂ, ਨੀਂਦ ਆ ਗਈ ਹੋਣੀ।
ਨੀਂਦ ਆ ਗਈ। ਤੇ ਘਰੇ ਕੋਈ ਹੈਗਾ ਕੋਈ?
ਮੈਂ ਤਾਂ ਪਾਣੀ ਛੱਡਣ ਆਇਆ ਸੀ।
ਪਾਣੀ ਛੱਡਣ ਆਇਆ ਸੀ।
ਹਾਂ।
ਕਹੀ ਕਿੱਥੇ ਆ?
ਕਹੀ ਤਾਂ ਯਾਰ ਇੱਥੇ ਹੀ ਪਈ ਹੋਊਗੀ, ਇੱਥੇ ਹੀ ਹੋਊਗੀ। ਕਦੋਂ ਕੁ ਆਇਆ ਤੂੰ?
ਮੈਂ ਹੁਣੀ ਆਇਆ ਸੀ।
ਚੱਲ ਫਿਰ ਚੱਲੀਏ।
ਚੱਲ ਆਇਆ।
ਖਾਧਾ ਵਾ ਲੱਗਦਾ ਤੇਰਾ ਕੁਛ।
ਉਹ ਨਹੀਂ ਖਾਧਾ ਵਾ, ਤੁਸੀਂ ਉਹੀ ਕਰੀ ਜਾਂਦੇ ਰਹਿੰਦੇ ਆ। ਖਾਧਾ ਵਾ।
ਚੱਲ ਆਇਆ ਆਇਆ ਤੁਰਿਆ। ਐਂ ਲੱਗਦਾ ਜਿਵੇਂ ਖਾ ਕੇ ਡਿੱਗਿਆ ਹੁੰਦਾ ਉੱਥੇ ਕੁਛ।
ਉਹ ਨਹੀਂ ਯਾਰ।
ਹੈਂ?
ਤੂੰ ਹੀ ਬੋਲੀ ਜਾਂਦਾ। ਕਿੱਥੇ ਤੂੰ ਲਿਆ ਕੇ ਦਿੱਤਾ ਮੈਨੂੰ ਕੁਛ? ਤੂੰ ਲੱਗਿਆ ਪਿਆ ਕਰਨ।
ਮੈਂ ਤਾਂ ਕੀ ਲਿਆ ਕੇ ਦੇਣਾ ਸੀ।
ਉਹਦਾ ਮੋਟਰ ਤੇ ਪਾਣੀ ਲਾਉਣ ਆਇਆ ਸੀ।
ਕੱਟ ਦੋ ਮਹਾਰਾਜ।